ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਤੇ ਦੋ ਗੱਭਣਾਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦਿਓ ਕਰੀ ਆਪਣਾ ਫਿਰ।
ਨਾਂ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਕਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ।
ਹਾਂਜੀ ਹਾਂ, ਆਫਰ ਅੱਜ ਲਾ ਹੀ ਦੇਣੀ ਆਗੇ, ਅੱਜ ਪੈਂਤੀ ਹਜ਼ਾਰ ਵਾਲੀ ਡਾਊਨ ਕਰ ਦੇਣੀ ਆ।
ਨਵਾਂ ਸਾਲ ਆਉਂਦਿਆ ਵਾ, ਲਾਈਏ ਕੋਈ ਆਫਰ ਉਫਰ? ਅੱਛਾ ਅੱਛਾ, ਠੀਕ ਹੈ
ਹਾਂਜੀ, ਪੰਜ ਪੰਜ ਹਜ਼ਾਰ ਰੁਪਈਆ ਗਾਵਾਂ ਸੁੱਟ ਦੇਣੀਆਂ ਥੱਲੇ ਅੱਜ।
ਠੀਕ ਆ, ਠੀਕ।
ਹਾਂਜੀ, ਅੱਜ ਥੋੜੀ ਥੋੜੀ ਕਮਾਈ ਕਰਨੀ ਆ।
ਚਲੋ
ਇਹ ਵੀ ਚੱਲ ਵੀਰ ਭਰਾ ਕੋਈ ਲੈ ਜਾਊਗਾ ਤੇ ਹਾਂਜੀ ਯਾਦ ਕਰੂਗਾ।
ਯਾਦ ਕਰੂਗਾ। ਚਲੋ ਨਾਮ ਦੱਸ ਦਿਓ ਫਿਰ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਹਾਂਜੀ,
ਚਲੋ ਸ਼ੁਰੂਆਤ ਫਿਰ ਆਪਾਂ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ, ਇਹਦੇ ਤੋਂ ਹੀ ਆਪਾਂ ਕਰਨੀ। ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਇਹ ਵੀਰ ਜੀ ਘਰ ਵਾਲੇ ਤੇ ਆਂਦੇ ਸੀ ਪਹਿਲਾ ਸੂਆ, ਪਰ ਆਪਾਂ ਦੂਜਾ ਸੂਆ ਕਰਕੇ ਲਈ ਆ, ਦੂਜਾ ਸੂਆ ਕਰਕੇ ਹੀ ਦੇਣੀ ਆ।
ਅੱਛਾ ਅੱਛਾ, ਠੀਕ ਹੈ ਜੀ।
ਛੇ ਦੰਦ ਆ ਮੂੰਹੋਂ ਵੀਰ ਜੀ, ਪਿਓਰ ਵਛੀ। ਹਾਂਜੀ
ਲਿਆ ਫਿਰ ਖੋਲੀਏ। ਹਾਂ, ਉਸ ਤਰ੍ਹਾਂ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਵੀਰ ਜੀ, ਇਹਦੇ ਕੋਲ ਦੁੱਧ ਹੋਊਗਾ ਗਿਆਰਾਂ ਕਿਲੋ, ਪਰ ਆਪਾਂ ਦਸ ਕਿਲੋ ਕਰਕੇ ਦੇਣਾ। ਦਸਾਂ ਦਾ ਵੀ ਕੋਈ ਨੌ ਕਿਲੋ ਲਾਵੇ, ਕਿਉਂਕਿ ਰਾਤੀ ਵਹਿੜਾਂ ਆਈਆਂ।
ਠੀਕ ਹੈ।
ਹਾਂਜੀ, ਤੁਹਾਨੂੰ ਪਤਾ ਉੱਪਰਾ ਥਾਂ ਕਰਕੇ ਥੋੜਾ ਬਹੁਤਾ ਡੰਗਰ ਫਰਕ ਮਾਰ ਜਾਂਦਾ ਦੁੱਧ ਦਾ।
ਤੇ ਸੂਈ ਨੂੰ ਕਿੰਨੇ ਦਿਨ ਹੋਏ? ਹਾਂਜੀ ਹਾਂਜੀ।
ਨੌ ਕਿਲੋ ਆਪਾਂ ਮਿਣ ਕੇ ਦਾਂਗੇ ਦੁੱਧ ਵੀਰ ਜੀ, ਕੰਡੇ ਤੇ ਚਾੜ ਕੇ।
ਸੂਈ ਨੂੰ ਕਿੰਨਾ ਚਿਰ ਹੋਇਆ ਜੀ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਸੱਤ ਅੱਠ ਦਿਨ ਹੋ ਗਏ ਜੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ ਰਮਾਨ ਨਾਲ ਨੇ ਤੇਰਾਂ ਚੌਦਾਂ ਕਿਲੋ ਚਵਾਈ ਜਾਣਾ, ਕੋਈ ਚੰਗੀ ਸੇਵਾ ਵੀਰ ਸੇਵਾ ਵਾਲਾ ਲੈ ਜਾਊਗਾ।
ਲੈ, ਠੀਕ ਹੈ ਜੀ,
ਬਰੀਡ 'ਚ ਬਹੁਤ ਹੈ ਵੀਰ ਜੀ ਵੈੜ। ਹਾਂਜੀ, ਵੇਟ ਵੂਟ ਬਹੁਤ ਹੈ।
ਆ ਵੇ ਆ ਵੇਖੋ ਵੀਰ ਜੀ, ਗੱਦੇ ਅਸੀਂ ਵੀਰ ਕਿਸੇ ਨਾਲ ਗੱਲ ਕੀਤੀ, ਕਹਿੰਦਾ ਵੀ ਗ- ਮੈਂ ਕਿਹਾ ਗੱਦੇ ਲਈਏ ਯਾਰ, ਤੇ ਕਹਿੰਦਾ ਗੱਦੇ ਆ ਜਾਣਗੇ।
ਠੀਕ ਹੈ।
ਉਹਨੇ ਰਾਤੀ ਗੱਦੇ ਘੱਲਦੇ।
ਤੁਸੀਂ ਤੁਸੀਂ ਥੱਲੇ ਹੀ ਆਸਮਾਨ ਚਾੜਤਾ ਜੀ।
ਹਾਂ, ਉਹਨੇ ਗੱਦੇ ਘੱਲਦੇ, ਨਾ ਪੈਸਾ ਦਿੱਤਾ ਨਾ ਪੁੱਛਿਆ ਹੀ ਉਹਨੂੰ ਵਿਚਾਰੇ ਨੂੰ।
ਠੀਕ ਹੈ ਜੀ।
ਹਾਂਜੀ,
ਬਾਕੀ ਵੀਰ ਜੀ ਥਣ ਬਹੁਤ ਵੈੜ ਨੂੰ ਗੁੱਟ ਗੁੱਟ ਤੇ ਲੱਗਾ।
ਥਣ ਜਿਹੜਾ ਬੜਾ ਕਮਾਲ ਦਾ ਲੱਗਾ ਵਾ। ਤੇ ਬਾਕੀ ਦੁੱਧ ਜਿਹੜਾ ਮੌਕੇ ਤੇ ਕਹਿੰਦੇ ਕਿ ਨੌ ਲੀਟਰ ਜਿਹੜਾ ਚਵਾ ਕੇ ਦੇਵਾਂਗੇ, ਹਫਤੇ ਦੀ ਸੂਈ ਆ। ਬਾਕੀ ਕੋਈ ਵੀਰ ਆਪਣੀ ਮਰਜ਼ੀ ਨਾਲ ਵੇਖ ਕੇ ਲੈ ਜੇ।
ਆਹ ਵੇਖੋ ਵੱਛੀ ਨੂੰ ਕਿਹੜਾ ਸੋਹਣਾ ਲੱਗਾ। ਹਾਂਜੀ,
ਆਹ ਦੇਖ ਸਕਦੇ ਥਣ ਦੇ ਲਾਗੇ ਤੋਂ।
ਛੇ ਦੰਦ ਵੀਰ ਜੀ ਵੱਛੀ ਹੋਊਗੀ ਅਜੇ, ਇਹ ਨਹੀਂ ਆ ਵੀ ਐਵੇਂ ਕੋਈ।
ਠੀਕ ਹੈ ਜੀ। ਆਹ ਦੇਖ ਸਕਦੇ ਪਿਓਰ ਛੇ ਦੰਦ ਹੈ ਜੀ।
ਦੋ ਚਾਰ ਤੇ ਛੇ ਛਿੱਗੀ ਹੋਣ ਡਈ ਅਜੇ, ਹਜੇ ਉਹ ਵੀ ਦੰਦ ਛੋਟਾ ਜਿਹਾ ਕਰਨੀ ਵਾਲਾ।
ਠੀਕ ਠੀਕ ਹੈ ਜੀ।
ਹਾਂਜੀ
ਉਸ ਤਰ੍ਹਾਂ ਜਿਹੜਾ ਕੱਦ ਕਾਠ ਬੋਡੀ weight ਇਹਦਾ ਠੀਕ ਹੈ। ਸ਼ਕੀਨੀ ਚ ਹੈ ਵੈੜ ਜਿਹੜੀ।
ਬਾਬਾ ਜੀ ਬਹਿ ਜਾ ਤੀ ਵੀ।
ਦੱਸੀਏ ਵੀਰ ਜੀ ਫਿਰ ਮੁੱਲ ਕਿੰਨੇ ਕੁ ਡਾਊਨ ਕਰਦੇ ਨੇ ਜੀ ਅੱਜ ਅਸੀਂ, ਸਾਨੂੰ ਵੀ ਤਾਂ ਪਤਾ ਲੱਗੇ।
ਮੁੱਲ ਅੱਜ ਆਫਰਾਂ ਹੀ ਲਾ ਦੇਣੀਆਂ ਨਵੇਂ ਸਾਲ ਦੀਆਂ ਤੇ।
ਅੱਛਾ।
ਹਾਂਜੀ, ਮੁੱਲ ਦੇ ਵੀਰ ਜੀ ਜਿੰਨਾ ਮਰਜ਼ੀ ਵੈੜ ਕਰਾਉਂਦੀ ਆ।
ਅੱਛਾ।
ਹਾਂਜੀ, ਇਹ ਕਾਰੋਬਾਰੀ ਦੇ ਅੱਡੇ ਤੇ ਪਹਿਲੀ ਵਾਰ ਚੜੀ ਜੇ, ਇਹ ਘਰ ਚੋਂ ਵੈੜ ਲਈ ਜੇ, ਸਾਰੀਆਂ ਘਰਾਂ ਚੋਂ ਵੈੜਾਂ ਲਈਆਂ, ਕਿਉਂਕਿ ਪਿੱਛੋਂ ਕਾਰੋਬਾਰੀ ਕੋ ਆਈ ਹੁੰਦੀ ਤੇ ਫਿਰ ਤੁਹਾਨੂੰ ਪਤਾ ਇਹਦੀ ਸੂਈ ਚੁੱਕੀ ਜਾਣੀ।
ਅੱਛਾ। ਠੀਕ ਆ। ਹਾਂਜੀ ਹਾਂਜੀ।
ਹਾਂਜੀ, ਜੇ ਆਪਾਂ ਵੀ ਕਾਰੋਬਾਰੀ ਕੋ ਪਿੱਛੋਂ ਲਈ ਹੁੰਦੀ ਤੇ ਹੁਣ ਤੁਹਾਨੂੰ ਪਤਾ ਤਿੰਨਾਂ ਅੱਡਿਆਂ ਦੇ ਵੀ ਚੜ ਗਈ ਨਾ ਵੈੜ, ਤੇ ਵੇਖਿਓ ਕਿੱਧਰ ਦੀ ਕਿੱਧਰ ਜਾਂਦੀ ਵੈੜ, ਦੰਦਾਂ 'ਚ ਵਛੀ।
ਠੀਕ। ਠੀਕ ਆ। ਹਾਂਜੀ। ਚਲੋ ਤੁਸੀਂ ਤਾਂ ਕਰੀਏ ਜਾਇਜ਼ ਜਿਹਾ ਮੁੱਲ ਫਿਰ।
ਜੈ ਜੈ ਆਪਾਂ ਕਰ ਦੇਣਾ।
ਕਿੰਨਾ?
ਮੁੱਲ ਦੇ ਵੀਰ ਜੀ ਕਰਦੇ ਪੈਂਤੀ ਹਜ਼ਾਰ ਮੁੱਲ ਕਰਨ ਨੂੰ ਤੇ ਭਾਵੇਂ ਪੈਂਤੀ ਹਜ਼ਾਰ ਰੁਪਏ ਕਰੀ ਜਾਈਏ, ਪਰ
ਅੱਛਾ। ਅੱਛਾ।
ਤੇ ਕਰਾਉਂਦੀ ਵੀ ਹੈ ਵਛੀ,
ਆਪਾਂ ਕਰਨਾ ਤੀਹ ਹਜ਼ਾਰ ਮੁੱਲ ਤੇ ਸਤਾਈ ਹਜ਼ਾਰ ਦੀ ਵਛੀ ਦੇਣੀ ਆ।
ਅੱਛਾ, ਪੰਜ ਹਜ਼ਾਰ ਸਿੱਧਾ ਹੀ ਡਾਊਨ। ਸਤਾਈ ਹਜ਼ਾਰ ਦੀ।
ਤੇ ਥਣ ਵੇਖੋ ਵਛੀ ਨੂੰ ਲੱਗਾ, ਭਾਵੇਂ ਕੋਈ ਨਿੱਕਾ ਜਿਹਾ ਬੱਚਾ ਚੋਲੇ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਵੈੜ ਸ਼ਕੀਨੀਆਂ 'ਚ ਵੀਰ ਜੀ ਬਹੁਤ ਆ।
ਤੇ ਸਤਾਈ ਹਜ਼ਾਰ ਦੀ ਦੇ ਦੇਣੀ ਅੱਜ।
ਬਾਕੀ ਦੰਦਾਂ 'ਚ ਹਾਂਜੀ ਹਾਂਜੀ ਸਤਾਈ ਦੀ ਦੇ ਦੇਣੀ, ਸਤਾਈ 'ਚ ਕੋਈ ਨਹੀਂ ਮਾਨਤਨ ਕਰਦਾ ਕਿ ਕੋਈ
ਛੋਟ ਹੀ ਹੋਊਗੀ ਵੀਰ ਜੀ।
ਛੋਟ ਕਰ ਦੇ।
ਵੀਰ ਭਰਾ ਫੋਨ ਲਾਵੇ।
ਹਾਂ ਹਾਂ,
ਹਾਂਜੀ, ਆਹ ਜਰਸੀ ਦੇ ਵੀਰ ਜੀ ਵਛੀ, ਹਾਂ ਛੋਟਾ ਛੋਟਾ ਸਿੰਗ ਨੇ ਸਿੰਗ ਹੀ ਨਹੀਂ ਵੀਰ ਜੀ ਦਿਖਾਏ ਵਛੀ ਦੇ।
ਠੀਕ ਹੈ ਜੀ। ਛੋਟੇ ਛੋਟੇ ਸਿੰਗੇ ਤੇ ਹੈਗੇ ਆ। ਠੀਕ ਹੈ।
ਥਣ ਵੇਖੋ ਵਛੀ ਨੂੰ ਇਹਨੂੰ ਵੀ ਲੱਗਾ।
ਥਾਣ ਜਿਹੜਾ ਇਹਦੇ ਕਾ ਵੀ ਕਾਫੀ ਕਮਾਲ ਦਾ ਨੋਕ ਵਾਲਾ ਥਾਣ ਹੈ ਜਿਹੜਾ, ਬੜਾ ਪਿਆਰਾ।
ਹਾਂਜੀ,
ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਸੂਈ ਨੂੰ ਛੇ ਪੰਜਵਾਂ ਛੇਵਾਂ ਦਿਨ ਜੇ। ਇਹਦੇ ਕੋਲ ਬੌਲਾ ਹੀ ਗਿਆਰਾਂ ਕਿਲੋ ਹੋਊਗਾ, ਪਰ ਆਪਾਂ ਦਸ ਕਿਲੋ ਕਰਕੇ ਵੀਰ ਜੀ ਦੇਣਾ।
ਅੱਛਾ।
ਹਾਂਜੀ, ਇਹ ਵੀਰ ਜੀ ਤੇਰਾਂ ਚੌਦਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਅੱਛਾ, ਇਹ ਕਿੰਨਾ ਚਵਾ ਜਾਊਗੀ?
ਵੇਟ 'ਚ ਆ, ਵੱਡੀ ਜਰਸੀ ਆ। ਹਾਂਜੀ, ਬਾਕੀ ਕਿਸੇ ਨੇ ਵੀਰ ਜੀ ਸਿੰਗ ਨਹੀਂ ਦਿਖਾਏ, ਫੇਸ ਕੁਆਲਿਟੀ ਬਹੁਤ ਨਿੱਕੀ ਨਿੱਕੀ ਜੀ ਲੱਗੀ ਆ।
ਲਿਆਓ ਖੋਲੋ ਹਾਂ ਫਿਰ ਤੋਰੀਏ।
ਕੰਨ ਬਹੁਤ ਨਿੱਕਾ ਨਿੱਕਾ ਲੱਗਾ ਵੱਛੀ ਨੂੰ।
ਇੱਕ ਵਛੀ ਵੇਖੋ, ਥਣ ਥੁਣ ਵੀਰ ਜੀ ਕਿੰਨਾ ਵਧੀਆ ਲੱਗਾ ਵਛੀ।
ਲੈ ਜਾ ਵੀਰ ਜੀ। ਮੌਕੇ ਤੇ ਇਹਦੇ ਕੋਲ ਵੀ ਜਿਹੜਾ ਦਸ ਲੀਟਰ ਜਿਹੜਾ ਤਿਆਰ ਹੈ, ਇਹ ਵੀ ਹਫ਼ਤੇ ਦੇ ਲਾਗੇ ਜਿਹੜੀ ਸੂਈ ਆ। ਬਾਕੀ ਆ ਜਿਹੜੀਆਂ ਦੋਵੇਂ ਸੂਈਆਂ ਵਾ, ਇੱਥੇ ਆ ਕੇ ਆਪਣੀ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ। ਤੇ ਵੀਰ ਜੀ ਇਹਦਾ ਫਿਰ ਆਪਾਂ ਕਰ ਦਈਏ ਮੁੱਲ ਜਾਇਜ਼ ਜਿਹਾ।
ਮੁੱਲ ਤੇ ਵੀਰ ਜੀ ਜਿੰਨਾ ਦੁੱਧ ਆ ਵੱਛੀ ਕੋ ਤੇ ਜਿੰਨੀ ਬਰੀਡ 'ਚ ਆ, ਮੁੱਲ ਤੇ ਕਰਾਉਣ ਨੂੰ ਭਾਵੇਂ ਪੈਂਤੀ ਚਾਲੀ ਜਿੰਨਾ ਕਰਾਉਂਦੀ, ਪਰ ਆਪਾਂ ਮੁੱਲ ਕਰਨਾ ਤੀਹ ਹਜ਼ਾਰ ਰੁਪਈਆ ਤੇ ਛੱਬੀ ਹਜ਼ਾਰ ਦੀ ਇਹ ਵੀ ਦੇਣੀ ਆ, ਪੂਰੇ ਛੱਬੀ ਦੀ ਦੇਣੀ ਏ।
ਅੱਛਾ। ਹਾਂਜੀ। ਠੀਕ ਹੈ। ਅੱਛਾ। ਛੱਬੀ ਹਜ਼ਾਰ ਦੀ ਇਹ ਵੀ ਦੇਣੀ ਹੈ। ਅੱਜ ਆਫਰ ਹੀ ਲਾ ਦੇਣੇ ਕਿ ਨਵੇਂ ਸਾਲ ਦੇ।
ਆਫਰ ਹੀ ਅੱਜ ਲਾ ਦੇਣੇ। ਹਾਂਜੀ, ਮੁੱਲ ਅੱਜ ਵੱਧ ਨਹੀਂ ਕਰਨਾ, ਥੋੜਾ ਥੋੜਾ ਹੀ ਕਰਨਾ ਅੱਜ ਮੁੱਲ।
ਠੀਕ ਹੈ ਜੀ। ਅੱਛਾ।
ਤੇ ਚੀਜ਼ ਮਾਲ ਵੀ ਤੁਹਾਨੂੰ ਪਤਾ ਚੰਗਾ ਵੀਰਾਂ ਨੂੰ ਦੇ ਦੇਣਾ, ਤਾਜ਼ਾ ਸੂਇਆ ਨਾੜੂ ਦੇ ਬੱਚੇ।
ਠੀਕ। ਠੀਕ ਹੈ ਜੀ।
ਹਾਂਜੀ, ਆਹ ਵੀਰ ਜੀ ਗੱਭਣ ਆ ਵਛੀ।
ਤੇ ਹੁਣ ਆ ਇਹ ਗੱਭਣ ਆ।
ਹਾਂਜੀ, ਇਹ ਵੀਰ ਜੀ ਠੰਡੀ ਧੀਰੀ ਆ, ਵੇਖੋ ਥਣ ਵੇਖੋ,
ਹੈਲੋ ਲੱਗੀ ਉਹ ਦੂਜਾ ਯਾਰ ਵੇਲਣਾ ਦੇ ਆ ਮੁੰਡੇ ਨੂੰ ਦੁਕਾਨ ਤੇ, ਦੁਕਾਨ ਤੇ ਵੇਲਣਾ ਦੇ ਆ।
ਠੀਕ ਹੈ ਜੀ। ਥਣ ਤੇ ਅੱਜ ਜਾਪਦਾ ਜ਼ਿਆਦਾ ਥਣ ਥੁਣ ਵੇਖ ਕੇ ਡੰਗਰ ਲੈ ਆਏ ਜੇ।
ਥਣ ਵੇਖ ਕੇ ਅੱਜ ਲੈਂਦੇ ਜੀ। ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਚਵਾਈ ਜਾਊਗੀ ਤੇਰਾਂ ਚੌਦਾਂ ਕਿਲੋ ਰਮਾਨ ਨਾਲ ਇਹਨੇ ਚਵਾਈ ਜਾਣਾ। ਹਾਂਜੀ, ਆਪਾਂ ਜ਼ਿਆਦਾ ਨਹੀਂ ਆਂਦੇ, ਕੋਈ ਵੀਰ ਭਰਾ ਚੰਗੀ ਸੇਵਾ ਕਰੂਗਾ ਨਾ ਤੇ ਵੱਧ ਵੀ ਵਛੀ ਚਵਾ ਸਕਦੀ, ਜਿੰਨਾ ਥਣ ਭਾਂਡਾ ਲੱਗਾ ਵਛੀ ਨੂੰ।
ਅੱਛਾ। ਲਿਆ ਖੋਲੋ ਫਿਰ ਤੋਰ ਦਈਏ।
ਹਜੇ ਵਛੀ ਦੀਆਂ ਵੀਰ ਜੀ ਢਿੱਲਾਂ ਢੁੱਲਾਂ ਬੜੀਆਂ, ਹਜੇ ਸੂਣ ਦਾ ਪਤਾ ਹੀ ਕੋਈ ਨਹੀਂ ਵਛੀ ਨੂੰ ਉੱਤੋਂ।
ਠੀਕ ਹੈ ਜੀ।
ਹਾਂਜੀ, ਥੱਲਿਓਂ ਚੱਡਾ ਭਰੀ ਜਾਂਦੀ ਆ, ਉੱਤੋਂ ਨਹੀਂ ਕੋਈ ਪਤਾ ਵਛੀ ਨੂੰ ਸੂਣ ਦਾ, ਕੋਈ ਪੁੜਾ ਨਹੀਂ ਵੇਲੋ ਖਿੱਚਿਆ ਵਛੀ ਨੇ।
ਠੀਕ ਹੈ ਜੀ।
ਹਾਂਜੀ,
ਚਲੋ ਆਜੋ ਤੋਰ ਦੋ ਜੀ। ਬਾਕੀ ਹੈਗੀ ਇਹ ਵੀ ਕ੍ਰੋਸ 'ਚ ਆ, ਫੈਟ ਇਹਦੀ ਵੀ ਜਿਹੜੀ ਵਧੀਆ ਆਈ ਜਾਣੀ ਆ।
ਥੱਲਿਓਂ ਚੰਗੀ ਤਿਆਰ ਹੁੰਦੀ ਹੈ ਇਹ ਵੀ। ਬਾਕੀ ਅਗਲੀ ਵੀਡੀਓ ਦਾ ਵੀ ਮਾਲ ਵੀਰ ਜੀ ਉਹਨਾਂ ਨੇ ਇਕੱਠਾ ਕਰਨਾ ਸ਼ੁਰੂ ਕਰਤਾ, ਐਡਵਾਂਸ ਹੀ ਇੱਕ ਵੀਡੀਓ ਦਾ ਪਹਿਲਾਂ ਹੀ ਮਾਲ ਲਿਆ ਕੇ ਰੱਖ।
ਮਹਾਰਾਜ ਦੇਣ ਵਾਲਾ ਅਸੀਂ ਕੌਣ ਆ? ਇਹ ਬਾਬਾ ਹੀ ਘੱਲਦਾ ਸਾਨੂੰ ਵੀ ਜਾਓ ਫਲਾਣੇ ਥਾਂ ਮਾਲ ਲੈ ਆਓ, ਬੱਝਾ ਜੇ।
ਠੀਕ ਹੈ। ਅੱਛਾ, ਉਹ ਪਰਸੋਂ ਪਰਸੋਂ ਵਾਲਾ ਮਾਲ ਜਿਹੜਾ ਉਹ ਵੱਜਾ ਅੰਦਰ।
ਹਾਂਜੀ ਹਾਂਜੀ, ਭੈਣ ਭਰਾ ਇੱਜ਼ਤ ਕਰਦੇ ਆ, ਜਾਈਏ ਬਾਹਰ। ਉਹ ਪਰਸੋਂ ਪਾਵਾਂਗੇ ਵੀਡੀਓ, ਦੋ ਦਿਨ ਹੋਰ ਲਿਆਵਾਂਗੇ ਨਾਲ।
ਦੋ ਤਿੰਨ ਕਹਿੰਦੇ ਹੋਰ ਕੱਲ ਲਿਆਵਾਂਗੇ ਤੇ ਪਰਸੋਂ ਪਾਵਾਂਗੇ। ਤੇ ਇਹਦਾ ਵੀਰ ਜੀ ਕੀ ਰੱਖਦੀ ਹੈ ਮੁੱਲ ਫਿਰ ਆਪਾਂ?
ਮੁੱਲ ਤੇ ਵੀਰ ਜੀ ਜਿੰਨਾ ਵੱਛੀ ਨੂੰ ਥਣ ਭਾਂਡਾ ਲੱਗਾ, ਦੁੱਧ ਵਾਲੀ ਵੱਛੀ ਆ, ਮੁੱਲ ਕਰਾਉਣ ਨੂੰ ਤੇ ਭਾਵੇਂ ਚਾਲੀ ਹਜ਼ਾਰ ਰੁਪਇਆ ਵੀ ਕਰਾਉਂਦੀ ਸੀ,
ਅੱਛਾ,
ਵੇਖੋ ਵੀਰ ਜੀ, ਅਰਲਾ ਅਰਲਾ ਵਰਗੇ ਥਾਣਿਆਂ ਕਿ ਨਹੀਂ
ਪਰ ਆਪਾਂ ਪਰ ਆਪਾਂ ਮੁੱਲ
ਠੀਕ ਹੈ ਜੀ।
ਹਜੇ ਜਿਉਂ ਜਿਉਂ
ਪਰ ਆਪਾਂ ਮੁੱਲ ਵੀਰ ਜੀ ਕਰਦੇ ਆ ਬੱਤੀ ਹਜ਼ਾਰ ਰੁਪਇਆ, ਪੂਰੇ ਅਠਾਈ ਹਜ਼ਾਰ ਦੀ ਵੱਛੀ ਦੇਣੀ, ਅਠਾਈ ਤੀਹ ਨਹੀਂ ਟਪਾਉਣਾ ਅੱਜ।
ਬੱਤੀ ਹਜ਼ਾਰ। ਅੱਛਾ, ਅੱਜ ਤੀਹ ਨਹੀਂ ਟਪਾਉਣਾ ਕਿ?
ਸ਼ਾਹ ਜੀ ਸਾਰੀਆਂ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਈਏ ਦੀਆਂ ਵੱਛੀਆਂ ਵਾ।
ਅੱਛਾ ਅੱਛਾ
ਮੈਨੂੰ ਪਤਾ ਕੋਈ ਵੀਰ ਭਰਾ ਵੇਚਣ ਵਾਲਾ ਵੀ ਖੜੂਗਾ ਨਾ,
ਸਿਰਫ ਇਹੋ ਹੀ ਆ ਵੀ ਅਸੀਂ ਕਹਿੰਦੇ ਵੀ ਨਹੀਂ ਭੈਣ ਭਰਾ ਜਿਹੜਾ ਆਵੇ ਮੁੜ ਕੇ ਨਾ ਜਾਵੇ।
ਅੱਛਾ
ਉਹਨੂੰ ਵੀ ਪੰਜ ਪੰਜ ਹਜ਼ਾਰ ਰੁਪਇਆ ਨਫਾ ਦੇਣਗੀਆਂ, ਪਰ ਆਪਾਂ ਥੋੜਾ ਹੀ ਲੈਣਾ, ਹਜ਼ਾਰ ਪੰਜ ਸੌ ਹੀ ਲੈਣਾ ਅੱਜ ਨਫਾ।
ਅੱਛਾ, ਠੀਕ ਆ,
ਹਾਂਜੀ, ਉਹ ਵੀ ਤੁਸੀਂ ਆਖਿਆ ਵੀ ਨਵੇਂ ਸਾਲ ਦੀਆਂ ਆਫਰਾਂ ਹੀ ਲਾ ਦਈਏ ਅੱਜ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਆਹ ਵੇਖੋ ਵੱਛੀ ਦੀ ਵੀ ਜੀ ਹਾਈਟ ਬਹੁਤ ਹੈ, ਪਲੂਣ ਵੈੜਿਆ, ਪਹਿਲਣ ਵੈੜਿਆ, ਪਹਿਲਾ ਸੂਆ ਵੀਰ ਜੀ ਵੇਖੋ।
ਤੇ ਹੁਣ ਇੱਕ ਪਹਿਲਾ ਸੂਆ। ਅੱਛਾ
ਹਾਂਜੀ, ਹਜੇ ਵੱਛੀ ਨੂੰ ਸੂਣ ਦਾ ਨਹੀਂ ਪਤਾ, ਤੇਰਾਂ ਦਿਨ ਵੱਛੀ ਖੜਦੀ ਆ ਤਰੀਕ ਦੇ ਮੁਤਾਬਕ।
ਅੱਛਾ, ਠੀਕ ਆ।
ਹਾਂਜੀ, ਹਜੇ ਢਿੱਲਾ ਢੁੱਲਾ ਵੀਰ ਜੀ ਵੱਛੀ ਦੀਆਂ ਬਹੁਤ।
ਤੇ ਇਹ ਕਿੰਨਾ ਚਵਾਜੂ ਦੁੱਧ?
ਇਹ ਵੀਰ ਜੀ ਰਮਾਨ ਦੇ ਨਾਲ ਇਹਨੇ ਚੌਦਾਂ ਪੰਦਰਾਂ ਕਿਲੋ ਵੱਛੀ ਨੇ ਚਵਾਈ ਜਾਣਾ, ਜਿੰਨੀ ਬਰੀਡ ਆ, ਕਿਉਂਕਿ ਬਾਰਾਂ ਤੇਰਾਂ ਦਿਨਾਂ ਨੂੰ ਵੱਛੀ ਨੇ ਉਤਰਾ ਵੀ ਕੋਈ ਚੰਗੀ ਵੀਰ ਕੋਈ ਸੇਵਾ ਸੇਵਾ ਵਾਲਾ ਲੈ ਜਾਊਗਾ ਤੇ ਉਹਨੇ ਰਾਜੀ ਪੂਰੀ ਤਿਆਰ ਹੋ ਗਈ।
ਲਿਆ ਫਿਰ ਤੋਰ ਦਈਏ ਇਹਨੂੰ। ਜਿੱਦਣ ਇਹ ਪੂਰੀ ਤਿਆਰ ਹੋਈ ਆਪਣੇ ਆਪ ਤੇ ਆਈ ਤੇ
ਬਾਕੀ ਵੀਰ ਜੀ ਬਰੀਡ ਬਰੂਡ ਚ ਬਹੁਤ ਆ,
ਬਰੀਡ ਬੜੀ ਆ ਵੀਰ ਜੀ, ਦੇਖੋ ਬਰੀਡ ਬਹੁਤ ਚੰਗੀ ਆ, ਮਗਰ ਠੰਡੀ ਧੀਰੀ ਆ
ਠੰਡੀ ਧੀਰੀ ਵੀਰ ਜੀ ਜਾਨ,
ਲੈ ਜਾ ਵੀਰ ਜੀ।
ਹਾਈਟ ਵੀਰ ਜੀ ਬਹੁਤ ਆ ਵੱਛੀ ਦੀ।
ਬਾਕੀ ਉਸ ਤਰ੍ਹਾਂ ਵੀ ਚਿਹਰੇ ਤੋਂ ਵੀ ਸੋਹਣੀ ਆ,
ਸਿਰਫ ਲਿੱਸੀ ਲਿੱਸੀ ਆ ਵੀਰ ਜੀ ਥੋੜੀ।
ਕੱਦ ਕਾਠ ਵੀ ਚੰਗਾ। ਸੂਆ ਜਿਹੜਾ ਕਹਿੰਦੇ ਕਿ ਪਹਿਲਾ ਸੂਣਾ ਇਹਨੇ, ਚੰਗੀ ਤਿਆਰ ਹੁੰਦੀ ਥੱਲੇ।
ਵੇਖੋ ਛੋਟੀ ਵੀਰ ਜੀ ਆ ਹਾਈਟ
ਲੈ ਜਾਓ ਜੀ, ਲੈ ਜਾਓ ਬੰਦ।
ਕਰ ਕਰ ਦੇਣਾ। ਬਾਕੀ ਇੱਧਰ ਕੈਮਰਾ ਮਾਰਦਾ ਜਰਾ ਵੀ ਮਾਲ ਹੈਗਾ ਮਗਰ।
ਤੇ ਪ੍ਰਿੰਸ ਭਾਜੀ ਫਿਰ ਦੱਸੀਏ ਇਹਦਾ ਜਾਇਜ਼ ਜਿਹਾ ਮੁੱਲ।
ਜੈ ਜੈ ਕਰਦੀ ਏ ਵੀਰ ਜੀ। ਜੇ ਆਪਾਂ ਵੀ ਦਸਾਂ ਬਾਰਾਂ ਦਿਨਾਂ ਨੂੰ ਤਿਆਰ ਕਰਕੇ ਵੇਚੀਏ ਨਾ ਵੱਛੀ, ਤੇ ਮੈਨੂੰ ਪਤਾ ਅਸੀਂ ਵੀ ਤੁਹਾਨੂੰ ਪਤਾ ਵੀਡੀਓ ਤੋਂ ਇਲਾਵਾ ਵੀ ਨਾ ਵੱਛੀ ਸਿੱਧੀ ਵੱਧ ਵੇਚ ਦੇਣੀ ਆ।
ਹਾਂਜੀ ਹਾਂਜੀ। ਅੱਛਾ,
ਚਾਲੀ ਪੰਤਾਲੀ ਹਜ਼ਾਰ ਦੀ ਵੀਰ ਜੀ ਵੱਛੀ ਵੇਚ ਦਾਂਗੇ, ਹੋਰ ਦਾ ਨਹੀਂ ਮੈਨੂੰ ਪਤਾ, ਵਾਹਿਗੁਰੂ ਦੀ ਮਿਹਰ ਚਾਹੀਦੀ ਹੈ।
ਠੀਕ ਹੈ।
ਹਾਂਜੀ, ਹੁਣ ਪਰ ਆਪਾਂ ਜਾਇਜ਼ ਹੀ ਦੇ ਦੇਣੀ, ਜਿਹੜਾ ਵੀਰ ਭਰਾ ਤੇਰਾਂ ਦਿਨ ਸਾਂਭ ਲੂਗਾ, ਕੋਈ ਕਾਰੋਬਾਰੀ ਵੀ ਲੈ ਜਾਊਗਾ।
ਹਾਂਜੀ
ਚਲੋ ਵੀਰ ਜਿਹੜੇ ਵੀਡੀਓ ਵੇਖਣ ਦੇ ਆ ਨਾ, ਉਹਨਾਂ ਨੂੰ ਉਹਨਾਂ ਨੂੰ ਇਹ ਵੀ ਪਤਾ ਹੋਊਗਾ ਵੀ ਕਿੰਨੇ ਦੀ ਵੱਛੀ ਆ।
ਹਾਂਜੀ ਹਾਂਜੀ।
ਹਾਂਜੀ, ਆਪਾਂ ਜਾਇਜ਼ ਹੀ ਦੇ ਦੇਣੀ।
ਤੁਸੀਂ ਕਿੰਨੇ ਦੀ ਦੇ ਦੇਣੀ ਆ? ਕਿੰਨੇ ਦੀ?
ਮੁੱਲ ਵੀਰ ਜੀ ਕਰਦੇ ਤੀਹ ਹਜ਼ਾਰ ਰੁਪਈਆ, ਛੱਬੀ ਹਜ਼ਾਰ ਦੀ ਵੱਛੀ ਦੇਣੀ,
ਤੀਹ ਹਜ਼ਾਰ, ਛੱਬੀ ਹਜ਼ਾਰ ਦੀ।
ਵੀਰ ਜੀ ਆ ਵੇਖੋ,
ਛੱਬੀ ਹਜ਼ਾਰ ਚੋਂ ਪੰਜ ਸੌ ਰੁਪਈਆ ਛੱਡ ਦਾਂਗੇ
ਠੀਕ ਹੈ,
ਆ ਵੇਖੋ ਕਿੰਨਾ ਹੋਊਗਾ, ਵੇਖੋ ਇੱਕ ਡੇਢ ਪੌਣੇ ਦੋ ਗਿੱਠਾ ਚੱਡਾ ਲੰਮਾ ਲੰਮਾ।
ਵੀਰ ਜੀ। ਡੱਬੀ ਡੱਬੀਦਾਰ ਚੱਡਾ ਲੱਗਾ ਵੱਛੀ ਨੂੰ, ਆਹ ਵੇਖ ਲਓ।
ਹਾਂਜੀ,
ਠੀਕ ਹੈ ਜੀ।
ਹਾਂਜੀ ਹਾਂਜੀ,
ਵੱਛੀ ਜਦੋਂ ਆਪਣੇ ਆਪ ਹੱਥ ਆਊਗੀ ਕਿੰਨੀ ਬਣੂਗੀ,
ਕੀ ਹੋ ਗਿਆ ਪ੍ਰੇਮ ਭਾਜੀ, ਅੱਜ ਉਤਰਾ ਤਾਂ ਨਹੀਂ ਖੋਲ ਲਿਆਂਦੀਆਂ ਕਿਤੇ?
ਇਹ ਉਦਾਂ ਵਾਲਾ ਹੀ ਲਾ ਲਓ ਹਿਸਾਬ ਤੁਸੀਂ।
ਠੀਕ ਹੈ।
ਇਹ ਭਰਾ,
ਇਹ ਵਸ਼ੀ ਇਹ ਵਸ਼ੀ ਆਪਣੇ ਭਰਾ ਕੋ ਸੱਜਣ ਕੋ ਆਈ ਹੈ, ਚੰਗੇ ਕੋ।
ਅੱਛਾ।
ਹਾਂਜੀ, ਉਹਨੇ ਮਾਣ ਕੀਤਾ ਆਪਣਾ ਪੂਰਾ, ਉਹਦੇ ਘਰ ਦੀ ਵਸ਼ੀ ਸੀ
ਇਹ ਸਮਝ ਲਓ ਭਰਾ ਹੀ ਆਪਣਾ ਵੀਰ। ਹਾਂਜੀ ਹਾਂਜੀ।
ਅੱਛਾ।
ਤੇ ਉਹਦਾ ਹੁਣ ਬਾਹਰ ਦਾ ਨਾ ਵੀਜ਼ਾ ਲੱਗ ਗਿਆ ਵਾ, ਤੇ ਉਹ ਹੁਣ ਬਾਹਰ ਚੱਲਿਆ ਤੇ ਉਹਨੇ ਦੋ ਗਾਵਾਂ ਨੂੰ ਦਿੱਤੀਆਂ।
ਅੱਛਾ।
ਇੱਕ ਪਿਛਲੀ ਵੀਡੀਓ 'ਚ ਪਾਈ ਸੀ
ਅੱਛਾ।
ਉਹਦੇ ਚ ਵਾਲਾ ਗੱਡੀ ਵੀ ਸਾਨੂੰ ਦਿੰਦਾ ਹੈ, ਕਹਿੰਦਾ ਗੱਡੀ ਵੀ ਲੈ ਜਾਓ ਤੁਸੀਂ, ਤੇ ਕਹਿੰਦਾ ਮੈਂ
ਗਾਂ। ਹਾਂ, ਗੱਡੀ ਔਰ ਕੋ ਆਲਟੋ ਉਹ
ਅੱਛਾ,
ਬਾਹਰ ਚੱਲ ਜਾਣਾ ਵਾ।
ਵੀ ਆਂਦੇ ਵੇਚਣੀ। ਹਾਂਜੀ
ਠੀਕ ਹੈ ਜੀ।
ਮੈਂ ਕਿਹਾ ਵੀ ਨਹੀਂ, ਤੂੰ ਵੱਛੀ ਦੇ ਸਾਨੂੰ ਕੋਈ
ਹਾਂਜੀ ਹਾਂਜੀ। ਬਾਕੀ ਵਸ਼ੀ ਇਹ ਵੀ ਮਗਰੋਂ ਬੰਦਿਆਂ ਸਾਂਭੀ ਨਹੀਂ ਆਉਂਦਿਆਂ, ਤੇ ਚਲੋ ਵੀਰ ਭਰਾ ਸਾਂਭ ਲੂਗਾ, ਤੇ ਬਾਕੀ ਤੁਹਾਨੂੰ ਪਤਾ ਬਰੀਡ 'ਚ ਵਸ਼ੀ ਕੱਦ ਕਾਠ ਬਹੁਤ ਆ ਵਸ਼ੀ ਦਾ।
ਠੀਕ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।